ਕਿੰਨੇ ਵੀਹ ਵੀਹ ਸਾਲ ਹੋ ਗਏ ਬਾਈ ਜੀ?
ਵੀਹ ਸਾਲ ਹੋ ਗਏ ਜੀ, ਵੀਹ ਸਾਲ ਹੋ ਗਏ।
ਵੀਹ ਸਾਲਾਂ ਦੇ ਵਿੱਚ ਮਤਲਬ ਆਪਾਂ ਕਹਿ ਲਈਏ ਵੀ ਬਹੁਤ ਸਾਰੇ ਡਾਕਟਰਾਂ ਦੇ ਵੀ ਚੱਕਰ ਲੱਗ ਗਏ ਹੋਣਗੇ ਤੇ ਬਹੁਤ ਜਗ੍ਹਾ ਤੇ ਬਾਬੇ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਜਿੱਥੇ ਕੋਈ ਕਿਸੇ ਨੇ ਕਿਹਾ ਉੱਥੇ ਗਏ ਆ ਜੀ।
ਕੱਲ੍ਹ ਨਾ ਸੋਸ਼ਲ ਮੀਡੀਆ ਤੇ ਬੜੀ ਉਹ ਹੁੰਦੀ ਆ, ਪ੍ਰਚਲਿਤ ਆ ਗੱਲ ਵੀ ਕਹੀ ਜਾਂਦੀ ਹੈ ਜੀ ਇਹ ਪ੍ਰਵਾਸੀਆਂ ਦਾ ਡੀ ਐਨ ਏ ਇੱਧਰ ਪੰਜਾਬ ਦੇ ਵਿੱਚ ਪੈਦਾ ਕੀਤਾ ਜਾ ਰਿਹਾ। ਜਾਂ ਸੱਚੀ ਡਾਕਟਰ ਸਾਹਿਬ ਵੀ ਮਤਲਬ ਇਹ ਗੱਲ ਤੁਸੀਂ ਕਲੀਅਰ ਕਰ ਸਕਦੇ ਹੋ ਕਿਸੇ ਇਸ ਵਿਸ਼ੇ ਤੋਂ ਬਾਹਰ ਗੱਲ ਕਰਦਾ ਕਿ ਜਿਹੜੇ ਬੱਚੇ ਹੁੰਦੇ ਆ ਛੋਟੇ ਜਦੋਂ ਪੈਦਾ ਹੁੰਦੇ ਆ ਇਹ ਇਸ ਹਸਪੀਟਲ 'ਚ ਵੀ ਉਹਨਾਂ ਦਾ ਇਲਾਜ ਆ ਜਿਹੜਾ ਉਹ ਕਿਹੜੇ ਆਯੁਸ਼ਮਾਨ ਕਾਰਡ
ਹਾਂ, ਆਯੁਸ਼ਮਾਨ ਕਾਰਡ ਤੇ ਬ ਬੱਚਿਆਂ ਦਾ ਇਲਾਜ ਟੋਟਲੀ ਫ੍ਰੀ ਹੈ ਜੀ।
ਫਰੀ ਹੋ ਜਾਂਦਾ ਇਸ ਇਸ ਹਸਪੀਟਲ 'ਚ
ਪੂਰਾ, ਚਾਹੇ ਉਹਨੂੰ ਵੈਂਟੀਲੇਟਰ 'ਤੇ ਰੱਖਣਾ ਪਵੇ, ਜੋ ਵੀ ਨਰਸਰੀ ਦਾ ਖਰਚਾ ਉਹ ਟੋਟਲੀ ਆਯੁਸ਼ਮਾਨ ਕਾਰਡ 'ਤੇ ਹੁੰਦਾ
ਜੀ? ਵੀ ਜਿੰਨਾ ਮਹਿੰਗੇ ਤੋਂ ਮਹਿੰਗਾ ਕੋਈ ਵੀ ਇਲਾਜ ਕਰਨਾ ਪਵੇ, ਉਹ ਸਾਹਮਣੇ ਵਾਲਾ ਕੋਈ ਹੋਵੇ ਤਾਂ ਕਾਰਡ ਬਣਿਆ ਹੋਵੇ ਤਾਂ ਉਹਦਾ ਫ੍ਰੀ ਹੋ ਜਾਂਦਾ।
ਬੱਚੇ ਦਾ।
ਦੁਨੀਆ ਤੇ ਨਾ ਸਭ ਤੋਂ ਜ਼ਿਆਦਾ ਅਰਦਾਸਾਂ ਜਿਹੜੀਆਂ ਉਹ ਬੰਦਾ, ਕੋਈ ਵੀ ਬੰਦਾ ਆਪਣੀ ਔਲਾਦ ਲਈ ਕਰਦਾ, ਤੇ ਔਲਾਦ ਲਈ ਕੀਤੀ ਜਿਹੜੀ ਅਰਦਾਸ ਹੈ ਨਾ ਉਹ ਸਭ ਤੋਂ ਜ਼ਿਆਦਾ ਡਾਕਟਰਾਂ ਦੇ ਥਰੂ ਹੀ ਸੁਣੀ ਜਾਂਦੀ ਹੈ। ਤੇ ਇਸੇ ਕਰਕੇ ਕਿਹਾ ਜਾਂਦਾ ਕਿ ਡਾਕਟਰ ਨਾ ਰੱਬ ਦਾ ਰੂਪ ਹੁੰਦਾ ਹੈ। ਮੈਂ ਅੱਜ ਤਕਰੀਬਨ ਮੈਂ ਆਪਦੀ ਉਮਰ ਦੇ ਚਾਲੀ ਸਾਲ ਭੋਗ ਚੁੱਕਿਆ ਤੇ ਜਦੋਂ ਦਾ ਮੇਰੇ ਕੰਨਾਂ ਦੇ ਵਿੱਚ ਕੋਈ ਆਵਾਜ਼ ਪੈਂਦੀ ਆ ਡਾਕਟਰਾਂ ਬਾਰੇ ਤਾਂ ਉਦੋਂ ਤੋਂ ਮੈਂ ਡਾਕਟਰ ਹਰੀ ਸਿੰਘ ਦਾ ਨਾਂ ਸੁਣਦਾ ਆਉਂਦਾ। ਮਤਲਬ ਡਾਕਟਰ ਹਰੀ ਸਿੰਘ ਭਰੋਸੇ ਦਾ ਦੂਸਰਾ ਨਾਮ ਕਹੇ ਜਾਂਦੇ ਆ। ਅੱਜ ਆਪਾਂ ਪ੍ਰੀਤ ਪਿੱਛੇ ਹਟ ਜੀ, ਆਪਾਂ ਨਾ ਅੱਜ ਇਸ ਵਕਤ ਡਾਕਟਰ ਹਰੀ ਸਿੰਘ ਦੇ ਹਸਪੀਟਲ ਦੇ ਵਿੱਚ ਬੈਠੇ ਆ। ਆਮ ਬੰਦੇ ਕਹਿੰਦੇ ਹੁੰਦੇ ਬੋਰਡ ਦੇ ਥਾਂ ਬੋਰਡ ਨਹੀਂ ਲੱਗਦਾ, ਪਰ ਡਾਕਟਰ ਹਰੀ ਸਿੰਘ ਹੋਣਾ ਦਾ ਬੇਟਾ ਬਿਲਕੁਲ ਉਹਨਾਂ ਵਰਗਾ ਡਾਕਟਰ ਹੈ, ਉਹਨਾਂ ਵਰਗਾ ਹੀ ਸੁਭਾਅ ਹੈ, ਉਹਨਾਂ ਦੀ ਜੋ ਉਹਨਾਂ ਦੀ ਆਪਾਂ ਕਹਿ ਸਕਦੇ ਵਿਰਾਸਤ ਹੈ ਉਹਨਾਂ ਨੂੰ ਸੰਭਾਲ ਰਹੇ ਆ। ਆਪਣੇ ਨਾਲ ਨਾ ਬਾਈ ਸਰਬਜੀਤ ਬੈਠੇ ਆ। ਇਹਨਾਂ ਦੀ ਪ੍ਰਮਾਤਮਾ ਨੇ ਜੋ ਵੀਹ ਸਾਲਾਂ ਦੇ ਵਿੱਚ ਜੋ ਅਰਦਾਸਾਂ ਇਹਨਾਂ ਨੇ ਕੀਤੀਆਂ, ਪ੍ਰਮਾਤਮਾ ਨੇ ਇਹਨਾਂ ਦੀ ਉਹ ਸੁਣੀ ਆ। ਜੋ ਬੱਚਾ ਇਹਨਾਂ ਦੀ ਝੋਲੀ ਆ ਉਹ ਇਹਨਾਂ ਦੀਆਂ ਪਿਛਲੀਆਂ ਵੀਹ ਸਾਲਾਂ ਦੀਆਂ ਕੀਤੀਆਂ ਅਰਦਾਸਾਂ ਦੀ ਬਦੌਲਤ ਹੈ। ਆਪਾਂ ਬਾਈ ਹੁਣਾਂ ਤੋਂ ਪਹਿਲਾਂ ਜਾਣਕਾਰੀ ਲੈਣੀ, ਉਸ ਤੋਂ ਬਾਅਦ ਆਪਾਂ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਕਿੰਨੇ ਵੀਹ ਵੀਹ ਸਾਲ ਹੋ ਗਏ ਬਾਈ ਜੀ?
ਵੀਹ ਸਾਲ ਹੋ ਗਏ ਜੀ, ਵੀਹ ਸਾਲ ਹੋ ਗਏ।
ਵੀਹ ਸਾਲਾਂ ਦੇ ਵਿੱਚ ਮਤਲਬ ਆਪਾਂ ਕਹਿ ਲਈਏ ਵੀ ਬਹੁਤ ਸਾਰੇ ਡਾਕਟਰਾਂ ਦੇ ਵੀ ਚੱਕਰ ਲੱਗ ਗਏ ਹੋਣਗੇ ਤੇ ਬਹੁਤ ਜਗ੍ਹਾ ਤੇ ਬਾਬੇ
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਜਿੱਥੇ ਕੋਈ ਕਿਸੇ ਨੇ ਕਿਹਾ ਉੱਥੇ ਗਏ ਆ ਜੀ।
ਜੋ ਮਤਲਬ ਕਿਸੇ ਨੇ ਆਖਿਆ ਓੜ ਪੋੜ ਸਭ ਕੀਤਾ।
ਸਭ ਕੀਤਾ ਜੀ, ਓੜ ਪੋੜ ਸਭ ਕੀਤਾ ਜੀ।
ਤੇ ਆਪਾਂ ਕਹਿ ਲਈਏ ਵੀ ਦੀਵੇ ਦੇ ਨੇੜੇ ਨੇੜੇ ਦਾਲੇ ਦਾਲੇ ਘੁੰਮੀ ਗਏ, ਇੱਥੇ ਇੱਥੇ ਲਾਸਟ 'ਚ ਆਏ ਜੀ।
ਜਿਵੇਂ
ਜੇ ਕਹਿੰਦੇ ਵੀ ਘਰ ਦੇ ਜੋਗੀ ਕੋਲੇ ਲਾਸਟ 'ਚ ਆਏ ਆ ਨਾ, ਤੁਸੀਂ ਜਗਰਾਉਂ ਦੇ ਰਹਿਣ ਵਾਲੇ ਆ ਜੀ, ਤੇ ਤੁਸੀਂ ਫਿਰ ਲਾਸਟ 'ਚ ਇੱਥੇ ਆ ਗਏ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂ ਬਿਲਕੁਲ ਜੀ, ਬਿਲਕੁਲ।
ਫਿਰ ਡਾਕਟਰ ਪ੍ਰਭ ਜੀ
ਉਹਨਾਂ ਕੋਲ ਵੀ ਗਏ ਜਿਨ੍ਹਾਂ ਕੋਲੇ ਮਤਲਬ ਨਹੀਂ ਜਾਣਾ ਬਣਦਾ।
ਜੀ ਵੀ ਬੰਦਾ ਫਿਰ ਕਰਦਾ ਔਲਾਦ ਲਈ, ਮੈਂ ਪਹਿਲਾਂ ਕਹਿੰਦਾ ਵੀ
ਮੈਂ ਬਸ ਤੁਸੀਂ ਸਮਝਦਾਰ ਹੋ ਜੀ, ਸਾਰਾ ਕੁਛ ਹੀ ਕਰਨਾ ਪੈਂਦਾ ਜੀ।
ਹਾਂਜੀ ਜੀ
ਬਸ ਮੈਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਬਹੁਤ ਹੀ ਜ਼ਿਆਦਾ ਧੰਨਵਾਦ ਕਰਦਾ ਮੈਂ ਵੀ ਸਾਨੂੰ ਜਿਉਂਦਿਆਂ ਨਹੀਂ ਕਰਤਾ ਡਾਕਟਰ ਸਾਹਿਬ ਨੇ।
ਜੀ, ਸ਼ੁਕਰ ਸ਼ੁਕਰ ਮਾਲਕ ਨੇ, ਸ਼ੁਕਰ ਸ਼ੁਕਰ। ਤੇ ਚਲੋ ਦਾਤਾ ਤੁਹਾਨੂੰ ਖੁਸ਼ ਰੱਖੇ। ਤੇ ਮੈਂ ਪਹਿਲਾਂ ਵੀ ਕਿਹਾ ਕਿ ਡਾਕਟਰ ਰੱਬ ਦਾ ਰੂਪ ਹੁੰਦੇ ਆ, ਇਸੇ ਕਰਕੇ ਡਾਕਟਰ ਨੂੰ ਰੱਬ ਦਾ ਰੂਪ ਆਖਿਆ ਜਾਂਦਾ ਕਿ ਪ੍ਰਮਾਤਮਾ ਜਦੋਂ ਸੁਣਦਾ, ਜਦੋਂ ਕਿਸੇ ਦਾ ਬਿਮਾਰ ਪਿਆ ਹੁੰਦਾ ਉਦੋਂ ਬੰਦਾ ਅਰਦਾਸ ਕਰਦਾ ਤੇ ਉਹ ਡਾਕਟਰ ਵਿੱਚ ਦੀ ਹੋ ਕੇ ਸੁਣਦਾ। ਜਦੋਂ ਇਸ ਤਰ੍ਹਾਂ ਦੀ ਸਥਿਤੀ ਹੁੰਦੀ ਹੈ ਉਦੋਂ ਵੀ ਬੰਦਾ ਪ੍ਰਮਾਤਮਾ ਡਾਕਟਰ ਸਾਹਿਬ ਦੇ ਵਿੱਚ ਦੀ ਹੋ ਕੇ ਸੁਣਦਾ। ਇਹਨਾਂ ਦੀ ਵੀ ਦਾਤੇ ਨੇ ਜਿਹੜੀ ਸੁਣੀ ਹੈ ਡਾਕਟਰ ਸਾਹਿਬ ਦੇ ਵਿੱਚ ਦੀ ਹੋ ਕੇ ਸੁਣੀ ਹੈ ਕਿ ਵੀਹ ਸਾਲ ਵੀਹ ਸਾਲ ਹੋ ਗਏ ਬਾਈ ਜੀ, ਵੀਹ ਸਾਲ ਤੋਂ ਬਾਅਦ ਬੱਚੇ ਦਾ ਆਪਣੇ ਬੱਚੇ ਦਾ ਮੂੰਹ ਦੇਖਿਆ ਤੁਸੀਂ, ਮੂੰਹ ਦੇਖਿਆ।
ਵੀਹ ਸਾਲ ਹੋ ਗਏ ਵੀਹ। ਮੂੰਹ ਦੇਖਿਆ ਜੀ, ਮੂੰਹ ਦੇਖਿਆ, ਸਹੀ ਗੱਲ ਹੈ।
ਇਸ ਲਈ ਤੁਹਾਨੂੰ ਮੁਬਾਰਕਾਂ। ਤੁਸੀਂ ਤੋਂ ਸਾਨੂੰ ਇੰਤਜ਼ਾਰ ਵੀ ਕੀਤਾ, ਤੁਸੀਂ ਮੇਰਾ ਇੰਤਜ਼ਾਰ ਕਰਦੇ, ਇਸ ਲਈ ਤੁਹਾਡਾ ਧੰਨਵਾਦ ਵੀ ਹੈ।
ਹਾਂਜੀ ਹਾਂਜੀ ਹਾਂ, ਨਹੀਂ ਕੋਈ ਗੱਲ ਨਹੀਂ ਜੀ, ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੁਹਾਡੇ ਤੋਂ ਸੌਰੀ ਵੀ ਕਹਿੰਦੇ ਅਸੀਂ ਥੋੜਾ ਲੇਟ ਹੋ ਗਏ। ਤੇ ਮੈਂ ਡਾਕਟਰ ਸਾਹਿਬ ਨੂੰ ਨਾ ਡਾਕਟਰ ਸਾਹਿਬ ਨੂੰ ਤੁਹਾਨੂੰ ਮੈਂ ਹੋਰ ਦੱਸਦਾ ਕਿ ਬਹੁਤ ਸਾਰੇ ਪੇਸ਼ੈਂਟ ਜਿਹੜੇ ਇਸ ਤਰ੍ਹਾਂ ਉਡੀਕ ਰਹੇ ਹੁੰਦੇ ਆ, ਅਰਦਾਸਾਂ ਕਰ ਰਹੇ ਹੁੰਦੇ, ਤਾਂ ਉਹ ਉਸ ਤਰ੍ਹਾਂ ਦੇ ਪੇਸ਼ੈਂਟ ਬਹੁਤ ਆ। ਆਈ ਵੀ ਐਫ ਤਕਨੀਕ ਵੀ ਇਹਨਾਂ ਕੋਲੇ ਹੈਗੀ ਆ, ਪਰ ਅਸਲ ਦੇ ਵਿੱਚ ਬਹੁਤ ਸਾਰੇ ਚਿਹਰੇ ਇਸ ਤਰ੍ਹਾਂ ਦੇ ਹੁੰਦੇ ਆ ਕਿ ਕਈ ਵਾਰੀ ਗੱਲ ਕਹਿਣ ਤੋਂ ਝਿਜਕ ਜਾਂਦੇ ਆ। ਤੇ ਬਾਈ ਸਰਬਜੀਤ ਨਾਲ ਅਸੀਂ ਗੱਲ ਕੀਤੀ ਤਾਂ ਇਹ ਕਹਿੰਦੇ ਨਹੀਂ ਨਹੀਂ, ਇਹਦੇ ਨਾਲ ਤਾਂ ਅਵੇਅਰਨੈਸ ਆਉਂਦੀ ਹੈ, ਤਾਂ ਭਲਾ ਯਾਰ ਮੈਨੂੰ ਦੇਖ ਕੇ ਹੋਰ ਬੜਿਆਂ ਦਾ ਭਲਾ ਹੋ ਜਾਊਗਾ, ਤਾਂ ਮੈਂ ਗੱਲ ਕਹੂੰਗਾ ਦੁਨੀਆ ਦੇ ਸਾਹਮਣੇ। ਇਸ ਕਰਕੇ ਬਾਈ ਹੁਣਾਂ ਨੂੰ ਫਿਰ ਅਸੀਂ ਸਾਹਮਣੇ ਲੈ ਕੇ ਆਏ ਹਾਂ। ਆਪਾਂ ਡਾਕਟਰ ਸਾਹਿਬ ਨਾਲ ਮਿਲਦੇ ਹਾਂ, ਬਾਕੀ ਦੀ ਗੱਲਬਾਤ ਆਪਾਂ ਡਾਕਟਰ ਸਾਹਿਬ ਨਾਲ ਕਰਦੇ ਹਾਂ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਪਹਿਲਾਂ ਤਾਂ ਨਾ ਬੀਬੀ ਹੁਣਾਂ ਤੋਂ ਡਾਕਟਰ ਹਰੀ ਸਿੰਘ ਦਾ, ਸਾਡੇ ਪਿੰਡ ਵਾਲੇ ਕਹਿੰਦੇ ਹਰੀ ਸਿਉਂ, ਹਰੀ ਸਿਉਂ, ਹਰੀ ਸਿਉਂ ਜਗਰਾਉਂ ਵਾਲੇ ਹਰੀ ਸਿਉਂ ਹਨਾ, ਉਹ ਹਰੀ ਸਿਉਂ ਆਂਦੇ ਪਿੰਡਾਂ ਵਾਲੇ, ਉਹਨਾਂ ਦਾ ਨਾਂ ਸੁਣਿਆ।
ਹਰੀ ਸਿੰਘ, ਹਾਂਜੀ ਹਰੀ ਸਿੰਘ।
ਉਸ ਤੋਂ ਬਾਅਦ ਤੁਹਾਡੇ ਬਾਰੇ ਸੁਣਿਆ ਤਾਂ ਮਤਲਬ ਇਹ ਗੱਲ ਮੈਨੂੰ ਬੜੀ ਚੰਗੀ ਲੱਗੀ ਕਿ ਵਾਕਈ ਬੋਰਡ ਦੇ ਥਾਂ ਬੋਰਡ ਲੱਗਣ ਵਾਲੀ ਗੱਲ ਹੈ। ਤਾਂ ਇਹਨਾਂ ਦੀ ਜਿਹੜੀ ਡਾਕਟਰ ਸਾਹਿਬ ਆਈ ਵੀ ਐਫ ਤਕਨੀਕ ਨਾਲ ਇਹਨਾਂ ਦੇ ਬੱਚਾ ਹੋਇਆ
ਨਹੀਂ, ਬਿਲਕੁਲ ਨਾ ਕੋਈ ਆਈ ਵੀ ਐਫ ਨਹੀਂ ਹੈ, ਮੇਰੇ ਕੋਲ ਆਏ ਸੀਗੇ ਤੇ ਜਦੋਂ ਮੈਂ ਸਕੈਨ ਕੀਤੀ ਅੰਦਰ ਇਨਫੈਕਸ਼ਨ ਸੀ।
ਜੀ। ਜੀ
ਤੁਹਾਡਾ ਕਿੰਨਾ ਡੇਢ ਕੁ ਮਹੀਨਾ ਦਵਾਈ ਚੱਲੀ?
ਜੀ,
ਤਿੰਨ ਮਹੀਨੇ। ਤਿੰਨ ਮਹੀਨੇ, ਹਾਂ ਹਾਂ, ਤਿੰਨ ਤੀਜੇ ਮਹੀਨੇ ਦੀ ਪ੍ਰੈਗਨੈਂਸੀ ਇੱਦਾਂ ਹੀ ਹੋ ਗਈ।
ਤਿੰਨ ਤਿੰਨ ਮਹੀਨੇ। ਅੱਛਾ, ਵੈਸੇ ਡਾਕਟਰ ਸਾਹਿਬ ਆਈ ਵੀ ਐਫ ਤਕਨੀਕ ਵੀ ਹੈ ਆਪਣੇ ਕੋਲ?
ਹਾਂਜੀ, ਸਾਰਾ ਕੁਛ ਇਲਾਜ ਤਾਂ ਬਿਲਕੁਲ, ਮਤਲਬ ਕਹਿ ਲਓ ਬੇਸ ਤੋਂ ਲੈ ਕੇ ਐਂਡ ਤੱਕ ਜਿਹੜੀ ਵੀ ਫੈਸਿਲਿਟੀਜ਼ ਨੇ ਸਾਰੀਆਂ ਆਪਣੇ ਕੋਲ ਅਵੇਲੇਬਲ ਇੱਥੇ ਹੈਗੀਆਂ ਨੇ।
ਡਾਕਟਰ ਸਾਹਿਬ, ਮੈਂ ਨਾ ਇੱਕ ਗੱਲ ਵੈਸੇ ਕਹਿੰਦੇ ਹੁੰਦੇ ਕਿ ਬੰਦਾ ਧੰਦੇ ਨੂੰ ਸਾਫ਼ ਨਹੀਂ ਕਰ ਸਕਦਾ ਪਰ ਸਾਫ਼ ਧੰਦਾ ਕਰ ਸਕਦਾ ਹੁੰਦਾ ਹਨਾ।
ਧੰਦਾ ਕਰ ਸਕਦਾ, ਬਿਲਕੁਲ ਜੀ,
ਤਾਂ ਜੇ ਕੋਈ ਵੀ ਬੰਦਾ ਕਿਸੇ ਵੀ ਕੰਮ ਦੇ ਵਿੱਚ ਮਾੜੇ ਵੀ ਹੁੰਦੇ ਚੰਗੇ ਵੀ ਹੁੰਦੇ, ਪਰ ਇੱਕ ਨਾ ਆਈ ਵੀ ਐਫ ਤਕਨੀਕ ਰਾਹੀਂ ਜਾਂ ਟੈਸਟ ਟਿਊਬ ਬੇਬੀ ਰਾਹੀਂ ਇੱਕ ਗੱਲ ਨਾ ਸੋਸ਼ਲ ਮੀਡੀਆ ਤੇ ਬੜੀ ਉਹ ਹੁੰਦੀ ਆ, ਪ੍ਰਚਲਿਤ ਆ ਗੱਲ ਵੀ ਕਹੀ ਜਾਂਦੀ ਆ ਜੀ ਇਹ ਪ੍ਰਵਾਸੀਆਂ ਦਾ ਡੀ ਐਨ ਏ ਇੱਧਰ ਪੰਜਾਬ ਦੇ ਵਿੱਚ ਪੈਦਾ ਕੀਤਾ ਜਾ ਰਿਹਾ।
ਬਿਲਕੁਲ।
ਜਾਂ ਸੱਚੀ ਡਾਕਟਰ ਸਾਹਿਬ ਵੀ ਮਤਲਬ ਇਹ ਗੱਲ ਤੁਸੀਂ ਕਲੀਅਰ ਕਰ ਸਕਦੇ ਹੋ ਕਿਸੇ ਹਿਸਾਬ ਨਾਲ?
ਅਸੀਂ ਆਪ ਹੀ ਜ਼ਿਮੀਂਦਾਰਾਂ ਦੇ ਹੈਗੇ ਆ, ਪਰਿਵਾਰ ਤੋਂ ਬਿਲੋਂਗ ਕਰਦੇ ਹਾਂ, ਹੈ ਨਾ।
ਜੀ
ਤਾਂ ਇੱਦਾਂ ਦੀ ਗੱਲ ਜੇ ਕੋਈ ਹੈ, ਪਹਿਲੀ ਗੱਲ ਤਾਂ ਹਰੇਕ ਦੀ ਆਪਾਂ ਜ਼ਿੰਮੇਵਾਰੀ ਲੈ ਨਹੀਂ ਸਕਦੇ, ਹੈ ਨਾ।
ਜੀ, ਹਰੇਕ ਡਾਕਟਰ ਦੀ ਨਹੀਂ ਲੈ ਸਕਦੇ।
ਅਤੇ ਹਾਂ, ਅਤੇ ਅਸੀਂ ਤਾਂ ਇੱਥੇ ਜਿਹੜਾ ਵੀ ਆ ਡੀ ਐਨ ਏ ਟੈਸਟ ਕਰਾ ਸਕਦੇ ਹਾਂ।
ਹਾਂਜੀ,
ਇਸ ਗੱਲ ਨੂੰ ਮੈਂ ਸਿਰੇ ਤੋਂ ਨਕਾਰਦਾ।
ਵਾਹ।
ਹੂੰ
ਵੀ ਮਤਲਬ ਜਿਹੜੇ ਜੋ ਤੁਸੀਂ ਆਈ ਵੀ ਐਫ ਤਕਨੀਕ ਨਾਲ ਬੱਚਾ ਜੇ ਇਸ ਹਸਪੀਟਲ ਦੇ ਥਰੂ ਕਿਸੇ ਨੂੰ ਦਾਤ ਮਿਲੂਗੀ ਤਾਂ ਉਹ ਆਪਦਾ ਡੀ ਐਨ ਏ ਕਰਾ ਲੇ
ਹਾਂਜੀ, ਆਪਦਾ ਡੀ ਐਨ ਏ ਹੋਊਗਾ। ਅਤੇ ਦੂਜੀ ਗੱਲ, ਦਸ ਪਰਸੈਂਟ ਕੇਸ ਇੱਦਾਂ ਦੇ ਹੁੰਦੇ ਹੁਣ ਕਿਸੇ 'ਚ ਕੋਈ ਬਿਮਾਰੀ ਕਰਕੇ ਜੇ ਆਂਡੇਦਾਨੀਆਂ ਕੱਢਣੀਆਂ ਪੈ ਜਾਣ, ਕਿਸੇ ਦੇ ਜਮਾਂਦਰੂ ਸ਼ੁਕਰਾਣੂ ਹੈ ਹੀ ਨਹੀਂ, ਹੈ ਨਾ, ਤਾਂ ਬੱਚਾ ਤਾਂ ਉਹਨਾਂ ਨੂੰ ਵੀ ਚਾਹੀਦਾ।
ਜੀ। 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 ਜੀ।
ਤਾਂ ਉਹਨਾਂ ਤੋਂ ਅਸੀਂ ਐਫੀਡੇਵਿਟ ਲੈਂਦੇ ਹਾਂ।
ਜੀ, ਉਹਨਾਂ ਨੂੰ ਦੱਸਿਆ ਜਾਂਦਾ।
ਉਹਨਾਂ ਨੂੰ ਦੱਸ ਕੇ ਉਹਨਾਂ ਤੋਂ ਐਫੀਡੇਵਿਟ ਲਈਦਾ ਕਿ ਕੱਲ੍ਹ ਨੂੰ ਸਾਡੇ ਤੇ ਕੋਈ ਕਲੇਮ ਨਾ ਕਰ ਦੇਵੇ ਜੀ ਸਾਨੂੰ ਬਿਨਾਂ ਦੱਸਿਆ ਐ ਕੁਛ ਕਰਤਾ।
ਜੀ। ਜੀ।
ਤਾਂ ਜਿੰਨਾ ਸਾਨੂੰ ਜ਼ਿਆਦਾ ਡਰ ਆਪਦੀ ਰੈਪੂਟੇਸ਼ਨ ਦਾ, ਪੂਰਾ ਪੀੜ੍ਹੀਆਂ ਲੱਗ ਜਾਂਦੀਆਂ ਜੀ ਨਾਮ ਬਣਾਉਣ ਨੂੰ।
ਜੀ। ਪੀੜ੍ਹੀਆਂ 'ਚ ਤਾਂ ਕੋਈ ਖਾਸ ਤੁਹਾਡੀਆਂ ਤਾਂ ਲੱਗ ਗਈਆਂ ਮੇਰੇ ਹਿਸਾਬ ਨਾਲ, ਦੋ ਤਾਂ ਪੂਰੀਆਂ ਹੀ ਤੁਹਾਡੀ ਵੀ ਉਮਰ।
ਤੇ ਪ੍ਰੋਪਰ ਐਫੀਡੇਵਿਟ ਲੈ ਕੇ ਵੀ ਇਹਨਾਂ ਦਾ ਜੀ ਆਪਾਂ ਨੂੰ ਐਗ ਲੈਣਾ ਪੈ ਰਿਹਾ ਜਾਂ ਸ਼ੁਕਰਾਣੂ ਲੈਣੇ ਪੈ ਰਹੇ ਆ, ਹਨਾ, ਤੇ ਦੱਸ ਕੇ ਛੁੱਟੀ ਵਾਲੇ ਕਾਰਡ ਤੇ ਲਿਖਿਆ ਹੁੰਦਾ।
ਜੀ। ਉਹ ਦੱਸਿਆ ਜਾਂਦਾ ਬਕਾਇਦਾ। ਜੀ।
ਪ੍ਰੋਪਰ ਸੌ ਪਰਸੈਂਟ ਕਾਗਜ਼ੀ ਕੰਮ ਪ੍ਰੋਪਰ ਕਲੀਅਰ ਹੁੰਦਾ।
ਇੱਕ ਮੈਨੂੰ ਹੋਰ ਗੱਲ ਸੁਣਨ ਨੂੰ ਆਈ ਸੀ, ਵੈਸੇ ਥੋੜੀ ਜਿਹੀ ਮੈਂ ਇਸ ਵਿਸ਼ੇ ਤੋਂ ਬਾਹਰ ਗੱਲ ਕਰਦਾ, ਕਿ ਜਿਹੜੇ ਬੱਚੇ ਹੁੰਦੇ ਆ ਛੋਟੇ ਜਦੋਂ ਪੈਦਾ ਹੁੰਦੇ ਆ ਇਹ ਇਸ ਹਸਪੀਟਲ 'ਚ, ਵੀ ਉਹਨਾਂ ਦਾ ਇਲਾਜ ਆ ਜਿਹੜਾ ਉਹ ਕਿਹੜੇ ਆਯੁਸ਼ਮਾਨ ਕਾਰਡ
ਹਾਂ, ਆਯੁਸ਼ਮਾਨ ਕਾਰਡ ਤੇ ਬ- ਬੱਚਿਆਂ ਦਾ ਇਲਾਜ ਟੋਟਲੀ ਫ੍ਰੀ ਹੈ ਜੀ।
ਫਰੀ ਹੋ ਜਾਂਦਾ ਇਸ ਇਸ ਹਸਪੀਟਲ 'ਚ?
ਪੂਰਾ, ਚਾਹੇ ਉਹਨੂੰ ਵੈਂਟੀਲੇਟਰ ਤੇ ਰੱਖਣਾ ਪਵੇ, ਜੋ ਵੀ ਨਰਸਰੀ ਦਾ ਖਰਚਾ ਉਹ ਟੋਟਲੀ ਆਯੁਸ਼ਮਾਨ ਕਾਰਡ ਤੇ ਹੁੰਦਾ।
ਜੀ। ਵੀ ਜਿੰਨਾ ਮਹਿੰਗੇ ਤੋਂ ਮਹਿੰਗਾ ਕੋਈ ਵੀ ਇਲਾਜ ਕਰਨਾ ਪਵੇ, ਉਹ ਸਾਹਮਣੇ ਵਾਲਾ ਕੋਈ ਹੋਵੇ ਤਾਂ ਕਾਰਡ ਬਣਿਆ ਹੋਵੇ ਤਾਂ ਉਹਦਾ ਫ੍ਰੀ ਹੋ ਜਾਂਦਾ, ਉਹਦਾ ਉਹਦਾ ਫ੍ਰੀ ਹੋ ਜਾਂਦਾ।
ਬੱਚੇ ਦਾ ਸਾਰਾ ਫ੍ਰੀ ਹੈ ਜੀ ਉਹਦਾ। ਹਾਂਜੀ,
ਵੀ ਵੈਸੇ ਪਹਿਲਾਂ ਤੋਂ ਹੀ ਦੂਜਾ ਡਾਕਟਰ ਸਾਹਿਬ ਨੂੰ ਤਾਂ ਪਹਿਲਾਂ ਤੋਂ ਕਿਹਾ ਜਾਂਦਾ ਵੀ ਯਾਰ ਗਰੀਬਾਂ ਨਾਲ ਖੜਨ ਵਾਲਾ ਬੰਦਾ ਆਖਿਆ ਜਾਂਦਾ ਸੀ ਉਹਨਾਂ ਦਾ।
ਬਿਲਕੁਲ ਜੀ।
ਤੇ ਡਾਕਟਰ ਸਾਹਿਬ, ਇੱਕ ਜਿਹੜੀ ਆਈਵੀਐਫ ਤਕਨੀਕ ਹੈ, ਮੈਂ ਇਹ ਤੇ ਫੇਰ ਆਉਣਾ, ਇਹਦੇ ਲਈ ਕੋਈ ਸਪੈਸ਼ਲ ਪੜ੍ਹਾਈ ਵੀ ਕਰਨੀ ਪੈਂਦੀ ਹੈ ਜਾਂ ਇਕੱਲੀ ਸਪੈਸ਼ਲ ਮਸ਼ੀਨਰੀ ਹੋਈ ਆ ਜਾਂਦੀ ਹੈ?
ਹਾਂਜੀ, ਦੋਨੋਂ ਚੀਜ਼ਾਂ ਹੈ ਜੀ।
ਜੀ।
ਮਸ਼ੀਨਰੀ ਵੀ ਕਾਫੀ ਮਹਿੰਗੀ ਆਉਂਦੀ ਹੈ ਇਹਦੇ ਲਈ, ਜੋ ਤਕਨੀਕ ਆ, ਕਿਉਂਕਿ ਬਹੁਤ ਹੀ ਇਹ ਮਤਲਬ ਐਡਵਾਂਸ ਟੈਕਨੀਕ ਇੱਦਾਂ ਮੰਨੀ ਜਾਂਦੀ ਹੈ।
ਜੀ। ਜੀ ਜੀ।
ਅਤੇ ਐਮ ਡੀ ਕਰਨ ਤੋਂ ਬਾਅਦ, ਐਮ ਐਸ ਕਰਨ ਤੋਂ ਬਾਅਦ ਇਹਦੇ ਲਈ ਅਲੱਗ ਤੋਂ ਪੜ੍ਹਾਈ ਕੀਤੀ ਜਾਂਦੀ ਹੈ।
ਜੀ। ਜੀ।
ਅਤੇ ਇਹਦੇ ਲਈ ਮੈਂ ਡੇਢ ਸਾਲ ਆਪਣਾ ਯੂਕੇ ਵੀ ਪੜ੍ਹਾਈ ਕਰਕੇ ਆਇਆ।
ਅੱਛਾ, ਤੁਸੀਂ ਖੁਦ ਕਰਕੇ ਆਏ?
ਹਾਂਜੀ,
ਜੀ, ਤੁਸੀਂ ਕਰਿਆ। ਡਾਕਟਰ ਸਾਹਿਬ, ਇੱਕ ਗੱਲ ਹੋਰ ਆ ਵੀ ਇਹ ਕਿੰਨੀ ਕੁ ਉਮਰ ਤੱਕ ਸੇਫ ਆ? ਕਿਉਂਕਿ ਇਹ ਤਕਨੀਕ ਨਾ ਉਦੋਂ ਜ਼ਿਆਦਾ ਵਾਇਰਲ ਹੁੰਦੀ ਆ ਜਦੋਂ ਸਿੱਧੂ ਮੂਸੇ ਵਾਲੇ ਦੇ ਮਾਤਾ ਪਿਤਾ ਕੋਲ ਬੱਚਾ ਆਉਂਦਾ, ਉਦੋਂ ਆਮ ਲੋਕਾਂ ਤੱਕ ਇਹ ਗੱਲ ਉਦੋਂ ਜ਼ਿਆਦਾ ਜਾਂਦੀ ਹੈ, ਕਿਉਂਕਿ ਡਾਕਟਰੀ ਭਾਸ਼ਾ 'ਚ ਤਾਂ ਜ਼ਿਆਦਾ ਟਾਈਮ ਦੀ ਹੋਊਗੀ, ਪਰ ਉਦੋਂ ਸਾਡੇ ਵਰਗੇ ਬੰਦੇ ਨੂੰ ਵੀ ਪਤਾ ਲੱਗਦਾ ਕਿ ਆਹ ਤਕਨੀਕ ਆ ਕੋਈ ਇਸ ਤਰ੍ਹਾਂ।
ਇਹ ਗੱਲ ਪਹੁੰਚੀ। ਹਾਂਜੀ ਹਾਂਜੀ। ਹੂੰ
ਕਿੰਨੀ ਉਮਰ ਤੱਕ ਇਹ ਮਤਲਬ ਸੇਫ ਮੰਨਿਆ ਗਿਆ ਨੂੰ?
ਸੇਫ ਤਾਂ ਦੇਖੋ, ਕੋਈ ਵੀ ਪ੍ਰੈਗਨੈਂਸੀ ਜਿਹੜੀ ਪੈਂਤੀ ਸਾਲ ਤੋਂ ਬਾਅਦ ਹੁੰਦੀ ਆ, ਉਹਨੂੰ ਆਪਾਂ ਹਾਈ ਰਿਸਕ ਮੰਨਦੇ ਹਾਂ ਵੈਸੇ ਜੇ ਮੈਡੀਕਲੀ ਗੱਲ ਕਰੀਏ।
ਅੱਛਾ ਜੀ, ਠੀਕ। ਜੀ।
ਪਰ ਆਈ ਵੀ ਐਫ ਪੰਜਾਹ ਸਾਲ ਦੀ ਉਮਰ ਤੱਕ ਕਰ ਸਕਦੇ ਆ।
ਜੀ।
ਲੇਡੀ ਦੀ ਉਮਰ ਪੰਜਾਹ ਸਾਲ ਤੱਕ ਤੇ ਉਹਦਾ ਹਸਬੈਂਡ ਪਚਵੰਜਾ।
ਜੀ।
ਜੇ ਇਸ ਤੋਂ ਉੱਪਰ ਉਮਰ ਆ, ਫਿਰ ਆਈ ਵੀ ਐਫ ਨਹੀਂ ਕਰਨਾ।
ਇੱਕ ਡਾਕਟਰ ਸਾਹਿਬ, ਆਮ ਪਤਾ ਨਹੀਂ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਕਿਉਂ ਬਣ ਜਾਂਦੀਆਂ, ਕਈ ਲੋਕ ਕਹਿੰਦੇ ਵੀ ਢਿੱਡ 'ਚ ਟੀਕੇ ਲਾਉਂਦੇ ਆ, ਉਹ ਲਾਉਂਦੇ ਆ। ਨਹੀਂ, ਸੱਚੀ ਗੱਲ ਤੁਸੀਂ ਸੁਣੀ ਹੋਊਗੀ ਜਾਂ ਤੁਹਾਨੂੰ ਲੱਗਦਾ ਹੋਊਗਾ ਮੈਂ ਮਜ਼ਾਕ ਕਰ ਰਿਹਾ, ਪਰ ਹੈ ਨਾ ਇਸ ਤਰ੍ਹਾਂ ਦੀਆਂ ਗੱਲਾਂ?
ਇੱਦਾਂ ਹੈ ਤੇ ਉਹ ਹਰੇਕ ਦੇ ਨਹੀਂ ਲੱਗਦੇ ਜੀ।
ਜੀ। ਅੱਛਾ ਜੀ।
ਉਹ ਜੇ ਕਿਸੇ ਦਾ ਖੂਨ ਸੰਘਣਾ ਹੋਵੇ, ਬੱਚੇ ਬਾਰ-ਬਾਰ ਅਬੋਰਸ਼ਨ ਹੋਈ ਜਾਵੇ, ਉਹ ਬਹੁਤ ਹੀ ਮਤਲਬ ਕਹਿ ਲਓ ਪੰਜ ਸੱਤ ਪਰਸੈਂਟ ਕੇਸ ਹੁੰਦੇ ਆ ਜਿੰਨੇ ਲੱਗਦੇ ਆ, ਤੇ ਆਮ ਸਾਰੇ ਮਰੀਜ਼ਾਂ ਦੇ ਨਹੀਂ ਲੱਗਦੇ ਜੀ।
ਜੀ। ਜੀ। ਜੀ। ਵੀ ਬਹੁਤ ਸਾਰਾ ਲੋਕਾਂ ਦਾ ਇੱਕ ਡਰ ਬਣ ਜਾਂਦਾ ਹੈ ਜਿਵੇਂ ਉਹ ਢੂਈ ਵਾਲੇ ਟੀਕੇ ਪ੍ਰਤੀ ਬੜਾ ਲੋਕਾਂ ਦਾ ਇੱਕ ਗੱਲਾਂ ਬਣੀਆਂ ਹੋਈਆਂ ਜਿਹੜੀਆਂ ਬਹੁਤ ਜ਼ਿਆਦਾ, ਹਾਂਜੀ, ਵੀ ਬਿਲਕੁਲ ਉਸੇ ਤਰ੍ਹਾਂ ਦੀਆਂ ਗੱਲਾਂ ਬਣੀਆਂ ਹੋਈਆਂ ਆਪਾਂ ਇਹ ਕਹਿ ਸਕਦੇ ਹਾਂ
ਹੂੰ ਹੂੰ ਟੂਈ ਵਾਲੇ ਟੀਕੇ, ਹਾਂ, ਕਾਫੀ ਕਹਿੰਦੇ, ਹਾਂਜੀ। ਹੂੰ ਇੱਦਾਂ ਦਾ ਨਹੀਂ, ਕਈ ਵਾਰ ਨਾਰਮਲ ਪ੍ਰੈਗਨੈਂਸੀ 'ਚ ਵੀ ਟੀਕੇ ਲੱਗਦੇ ਨੇ ਤੇ ਜ਼ਰੂਰੀ ਨਹੀਂ ਕਿ ਆਈਵੀਐਫ ਕਰਕੇ ਇੱਦਾਂ ਦਾ, ਇੱਦਾਂ ਦਾ ਕੁਛ ਨਹੀਂ।
ਜੀ। ਡਾਕਟਰ ਸਾਹਿਬ, ਜਿਵੇਂ ਇਹ ਜੋੜਾ ਇਹਨਾਂ ਦਾ ਤਕਰੀਬਨ ਮਤਲਬ ਪ੍ਰਮਾਤਮਾ ਨੇ ਇਹਨਾਂ ਦੀ ਵੀਹ ਸਾਲ ਬਾਅਦ ਸੁਣੀ ਆ, ਹੋਰ ਕਿੰਨੇ ਕੁ ਜੋੜੇ ਹੋਣਗੇ ਤੁਹਾਡੀ ਨਿਗਾਹ ਦੇ ਵਿੱਚ? ਜੀ ਜੀ ਵੀ ਬਹੁਤ ਹੋਣਗੇ।
ਕਾਫੀ ਨੇ, ਮਤਲਬ ਇੱਦਾਂ ਗਿਣਤੀ ਨਹੀਂ ਹੈ ਦੇਖਿਆ ਜਾਵੇ।
ਠੀਕ ਹੈ, ਮਤਲਬ ਜੇ ਕੋਈ ਪੇਸ਼ੈਂਟ ਤੋਂ ਐਨਕੁਆਰੀ ਕਰਦਾ ਡਾਕਟਰ ਹਰੀ ਸਿੰਘ ਦੇ ਹਸਪੀਟਲ ਆਉਣਾ ਚਾਹੁੰਦਾ, ਤਾਂ ਆਪਾਂ ਉਹਨਾਂ ਨੂੰ ਪਰਸਨਲੀ ਨੰਬਰ ਦੇ ਸਕਦੇ ਹਾਂ ਵੀ ਤੁਹਾਡੇ ਏਰੀਏ ਦਾ ਆਹ ਜੋੜਾ ਹੈਗਾ, ਤੁਸੀਂ ਉਹਨਾਂ ਨੂੰ ਜਾ ਕੇ ਮਿਲ ਲਓ।
ਹਾਂਜੀ, ਇੱਦਾਂ ਨੰਬਰ ਤਾਂ ਜਿੰਨੇ ਮਤਲਬ ਕ- ਕਾਫੀ ਹੈ।
ਜੀ
ਹਮ, ਮਤਲਬ ਪਹਿਲਾਂ ਕਪਲ ਤੋਂ ਪੁੱਛ ਕੇ ਵੀ ਉਹਨਾਂ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਇੱਦਾਂ, ਕਿਉਂਕਿ ਜਦੋਂ ਵੀ ਕੋਈ ਟਰੀਟਮੈਂਟ ਲਈ ਆਉਂਦਾ ਹਰੇਕ ਦੇ ਮਨ 'ਚ ਡਰ ਹੁੰਦਾ, ਤੇ ਉਹ ਹੁਣ ਅਸੀਂ ਤਾਂ ਕੋਸ਼ਿਸ਼ ਕਰੀਦੀ ਆ ਸਮਝਾਉਣ ਦੀ, ਪਰ ਜਦ ਤੱਕ ਉਹ ਪੇਸ਼ੈਂਟ ਆਪ ਕਿਸੇ ਜਿਹੜਾ ਆਲਰੇਡੀ ਟਰੀਟਮੈਂਟ ਲੈ ਚੁੱਕਿਆ ਉਹਦੇ ਨਾਲ ਗੱਲ ਕਰਕੇ ਉਹਨੂੰ ਜ਼ਿਆਦਾ ਸੰਤੁਸ਼ਟੀ ਮਿਲਦੀ ਹੈ।
ਜੀ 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 ਜੀ।
ਤਾਂ
ਕਿਉਂਕਿ ਬਹੁਤ ਸਾਰੇ ਲੋਕ ਆ ਕਿ ਉਹਨਾਂ ਨੂੰ ਬੁੜੀਆਂ ਗੋਲੀਆਂ ਨਾਲ ਢਿੱਡ, ਆਮ ਇੱਕ ਪਿੰਡਾਂ ਵਾਲਾ ਸ਼ਬਦ ਆ ਕਿ ਗੋਲੀਆਂ ਖਾ ਖਾ ਢਿੱਡ ਭਰਿਆ ਪਿਆ, ਤਾਂ ਲੋਕ ਅੱਕ ਜਾਂਦੇ ਆ ਟਰੀਟਮੈਂਟ ਤੋਂ।
ਹੂੰ ਹੂੰ ਹੂੰ
ਬੰਦੇ ਨੂੰ ਐਂ ਲੱਗਦਾ ਕਿ ਯਾਰ ਵੀ ਨਹੀਂ, ਸਾਨੂੰ ਪਰਮਾਤਮਾ ਨੇ ਸਾਡੇ ਖਮੀ ਹਿੱਸੇ ਦਿੱਤਾ ਹੀ ਨਹੀਂ ਖੁਸ਼ੀ।
ਹੂੰ
ਤਾਂ ਉੱਥੇ ਉੱਥੇ ਫਿਰ ਬੰਦਾ ਜੇ ਕਿਸੇ ਨਾਲ ਗੱਲ ਕਰ ਲੇ ਤਾਂ ਥੋੜਾ ਜਿਹਾ ਬੰਦੇ ਨੂੰ ਚਾਨਣ ਹੋ ਜਾਂਦਾ ਕਿ ਆਪਾਂ ਨੂੰ ਆਹ ਕਰ ਲੈਣਾ ਚਾਹੀਦਾ, ਹਨਾ।
ਹਾਂਜੀ,
ਤਾਂ ਡਾਕਟਰ ਸਾਹਿਬ, ਕਦੋਂ ਇੱਕ ਤੁਹਾਨੂੰ ਮਿਲਣ ਦਾ ਕੋਈ ਸਮਾਂ ਹੋਵੇ ਵੀ ਜਦੋਂ ਕੋਈ ਬੰਦਾ ਮਿਲ ਸਕਦਾ ਹੋਵੇ, ਕੋਈ ਜੋੜਾ ਆਵੇ, ਇਕੱਲਾ ਆਵੇ?
ਐਮਰਜੈਂਸੀ ਤਾਂ ਚੌਵੀ ਘੰਟੇ ਹਸਪੀਟਲ ਖੁੱਲ੍ਹਾ ਹੀ ਹੁੰਦਾ, ਤੇ ਓ ਪੀ ਡੀ ਸੋਮਵਾਰ ਤੋਂ ਸ਼ਨੀਵਾਰ ਤੱਕ ਹੈ ਨਾ, ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ।
ਜੀ। ਤੇ ਜਿਹੜਾ ਮੰਨ ਲਓ ਮੈਂ ਇੱਕ ਨੰਬਰ ਸ਼ੇਅਰ ਕਰ ਸਕਦਾ ਕਿ ਕੋਈ ਬੰਦਾ ਉਹ 'ਤੇ ਪੁੱਛ ਲੇ ਕਿ ਅਸੀਂ ਆਉਣਾ ਜੀ, ਡਾਕਟਰ ਸਾਹਿਬ ਹੈਗੇ ਆ?
ਹਾਂ, ਉਹ ਨੰਬਰ ਤੁਹਾਨੂੰ ਮੈਂ ਦੱਸ ਦੂੰਗਾ।
ਹਾਂਜੀ, ਉਹ ਨੰਬਰ ਸਕਰੀਨ ਤੇ ਸ਼ੇਅਰ ਕਰ ਸਕਦਾ ਮੈਂ? ਸ਼ੇਅਰ ਕਰ ਦੂੰਗਾ, ਤਾਂ ਉਹਦੇ ਨਾਲ ਫਿਰ ਕੋਈ ਕੋਈ ਬੰਦਾ ਜਿਹੜਾ ਪੇਸ਼ੈਂਟ ਆ ਉਹ ਪੁੱਛ ਲੂਗਾ।
ਹਾਂਜੀ ਹਾਂਜੀ ਜੀ, ਕੋਈ ਜ਼ਰੂਰ ਪੁੱਛ ਸਕਦੇ, ਹਾਂਜੀ।
ਡਾਕਟਰ ਸਾਹਿਬ, ਜਦੋਂ ਆਈਵੀਐਫ ਤਕਨੀਕ ਨਾਲ ਕੋਈ ਵੀ ਅਡਾਪਟ ਕਰਦਾ ਹੈ, ਕੋਈ ਜੋੜਾ ਉਸ ਤਕਨੀਕ ਨੂੰ ਅਡਾਪਟ ਕਰਦਾ, ਤਾਂ ਇਸ ਤਰ੍ਹਾਂ ਦੀਆਂ ਗੱਲਾਂ ਵੀ ਆ ਵੀ ਪਈ ਰਹਿਣਾ ਹੈ ਬਸ, ਮਤਲਬ ਵੀ ਇੱਕ ਸਜ਼ਾ ਹੋ ਗਈ ਆ ਤੁਹਾਨੂੰ, ਬਸ ਤੁਸੀਂ ਇੱਕ ਕਮਰੇ 'ਚ ਬੰਦ ਹੋ ਜਾਣਾ, ਵੀ ਇਸ ਤਰ੍ਹਾਂ ਐਵੇਂ ਹੁੰਦਾ?
ਹੂੰ ਨਹੀਂ, ਇੱਦਾਂ ਦਾ ਬਿਲਕੁਲ ਨਹੀਂ ਹੈ।
ਜੀ
ਤੇ ਆਈਵੀਐਫ ਜਸਟ ਇੱਕ ਪ੍ਰੈਗਨੈਂਸੀ ਹੋਣ ਦਾ ਤਰੀਕਾ।
ਜੀ।
ਜਦੋਂ ਪ੍ਰੈਗਨੈਂਸੀ ਹੋ ਜਾਂਦੀ ਹੈ, ਚਾਹੇ ਉਹ ਨੈਚੁਰਲ ਵੇ ਨਾਲ ਹੋਈ ਆ, ਚਾਹੇ ਉਹ ਆਈਵੀਐਫ ਨਾਲ ਹੋਈ ਆ, ਉਹ ਸੇਮ ਆ,
ਤਾਂ ਉਹਦੇ ਰੱਖ ਰਖਾਅ ਵੀ ਉਨੇ ਕੀ ਆ?
ਬਿਲਕੁਲ ਉਹੀ ਸੇਮ ਆ।
ਜੀ
ਤੇ ਉਲਟਾ ਜੇ ਕੋਈ ਪਿਆ ਵੀ ਰਹੂਗਾ, ਢੂਈ ਦੁਖਣ ਲੱਗ ਜਾਊ, ਭਾਰ ਵਧੂ, ਹਨਾ, ਉਲਟ ਸਿਹਤ ਖਰਾਬ ਹੀ ਹੋਊਗੀ, ਕੋਈ ਉਹਦਾ ਫਾਇਦਾ ਨਹੀਂ, ਉਲਟਾ ਨੁਕਸਾਨ ਆ ਬੈੱਡ ਰੈਸਟ ਦਾ।
ਜੀ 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 ਜੀ
ਹਾਂ, ਕੋਈ ਪ੍ਰੋਬਲਮ ਆ ਜਾਵੇ ਤਾਂ ਬੈੱਡ ਰੈਸਟ ਜੇ ਨਾਰਮਲ ਪ੍ਰੈਗਨੈਂਸੀ ਉਹ 'ਚ ਵੀ ਕਈ ਵਾਰ ਕਿਹਾ ਜਾਂਦਾ, ਤੇ ਆਈਵੀਐਫ ਕਰਕੇ ਕੋਈ ਅਲੱਗ ਤੋਂ ਬੈੱਡ ਰੈਸਟ ਇੱਦਾਂ ਦਾ ਕੁਛ ਨਹੀਂ ਹੈ, ਉਹਦਾ ਕੋਈ ਫਾਇਦਾ ਨਹੀਂ।
ਜੀ ਜੀ। ਡਾਕਟਰ ਸਾਹਿਬ, ਜਦੋਂ ਕੋਈ ਵੀ ਜੋੜਾ ਆਉਂਦਾ ਤਾਂ ਉਹਨੂੰ ਸਿੱਧਾ ਹੀ ਆਪਾਂ ਆਈਵੀਐਫ ਤਕਨੀਕ ਵਾਲੇ ਪਾਸੇ ਲੈ ਜਾਂਦੇ ਆ, ਜਾਂ ਪਹਿਲਾਂ ਆਪਾਂ ਕੋਸ਼ਿਸ਼ ਕਰਦੇ ਆ ਕਿ ਨਹੀਂ ਇਹਨੂੰ ਐਵੇਂ ਦੇਖ, ਉਹਦੇ ਟੈਸਟ ਟੈਸਟਿੰਗ ਹੁੰਦੀ ਆ ਕਿ ਇਹਨੂੰ ਉਧਰ ਹੀ ਜਾਣਾ ਪਊਗਾ, ਜਾਂ ਕੋਈ ਹੋਰ ਤਕਨੀਕਾਂ ਵੀ ਹੈਗੀਆਂ?
ਜਦੋਂ ਵੀ ਕੋਈ ਜੋੜਾ ਆਉਂਦਾ, ਪਹਿਲਾਂ ਉਹਨਾਂ ਦਾ ਸਕੈਨ ਹੁੰਦੀ ਆ, ਸ਼ੁਕਰਾਣੂ ਟੈਸਟ ਕੀਤੇ ਜਾਂਦੇ ਆ ਅਤੇ ਹਾਰਮੋਨ ਦੇ ਟੈਸਟ ਹੁੰਦੇ ਆ, ਟਿਊਬਾਂ ਟੈਸਟ ਕੀਤੀਆਂ ਜਾਂਦੀਆਂ।
ਜੀ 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 ਜੀ।
ਹੁਣ ਜੇ ਟਿਊਬਾਂ ਬਲੋਕ ਹੋਣ ਜਾਂ ਇੱਦਾਂ ਦੇ ਕਈ ਚੀਜ਼ਾਂ, ਉਹਨਾਂ 'ਚ ਤਾਂ ਸਿੱਧਾ ਆਈ ਵੀ ਐਫ ਹੀ ਹੁੰਦਾ ਜੇ ਟਿਊਬਾਂ ਬਲੋਕ ਹੋਣ ਤਾਂ।
ਜੀ।
ਪਰ ਜੇ ਹੁਣ ਕੋਈ ਹਾਰਮੋਨਸ ਦੀ ਪ੍ਰੋਬਲਮ ਆ ਤਾਂ ਉਹਨਾਂ ਨੂੰ ਉਸ ਹਿਸਾਬ ਨਾਲ ਦਵਾਈ ਦਿੱਤੀ ਜਾਂਦੀ ਹੈ।
ਜੀ।
ਜੇ ਕੋਈ ਸੋਜ ਆ ਤਾਂ ਉਸ ਤਰੀਕੇ ਨਾਲ ਉਹਨਾਂ ਨੂੰ ਸੋਜ ਦੀ ਦਵਾਈ ਦਿੱਤੀ ਜਾਂਦੀ ਹੈ।
ਜੀ।
ਅਤੇ ਹਰੇਕ ਨੂੰ ਮਤਲਬ ਹਰੇਕ ਕਪਲ ਦਾ ਮਤਲਬ ਅਲੱਗ ਤੋਂ ਟੈਸਟ ਕਰਕੇ ਉਹਦੇ ਲਈ ਜੋ ਬੈਸਟ ਹੁੰਦਾ ਉਹਨੂੰ ਉਹ ਐਡਵਾਈਸ ਕੀਤਾ ਜਾਂਦਾ।
ਜੀ ਜੀ ਵੀ ਮਤਲਬ ਇੱਕ ਪਰਿਵਾਰਕ ਜਿਹੜਾ ਇੱਕ ਕਨਵਰਸੇਸ਼ਨ ਹੈ ਉਹਦੇ ਨਾਲ ਉਹ ਵੀ ਹੋ ਜਾਂਦੀ ਹੈ ਕਿ ਭਾਈ ਆਪਣਾ ਇੰਨੇ ਨਾਲ ਸਰਦਾ, ਆਪਣਾ ਇਸ ਇਲਾਜ ਨਾਲ ਆਪਣਾ ਸਹੀ ਹੋ ਸਕਦਾ।
ਹਾਂਜੀ, ਬਿਲਕੁਲ ਜੀ, ਕਿਉਂਕਿ ਹਰ ਜੋੜਾ ਮਤਲਬ ਆਪਾਂ ਨੂੰ ਸੇਮ ਨਹੀਂ ਕਹਿ ਸਕਦੇ, ਉਹਦੇ ਵਿੱਚ ਪ੍ਰੋਬਲਮ ਕਿੱਥੇ ਆ ਉਹ ਤੁਹਾਨੂੰ ਪ੍ਰੋਪਰ ਉਹਦਾ ਹਿਸਟਰੀ ਲੈ ਕੇ ਫਿਰ ਉਹਦੇ ਅਕੋਰਡਿੰਗਲੀ ਸਰ ਅੱਗੇ ਇਲਾਜ ਕੀਤਾ ਜਾਂਦਾ।
ਜੀ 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 ਉਹਨੂੰ ਜਿਹੜੀ ਪ੍ਰੋਬਲਮ ਜਿੱਥੇ ਡਿਟੈਕਟ ਹੋ ਕੇ ਸਹੀ ਹੋ ਸਕਦੀ ਹੈ ਉਹਨੂੰ ਸਹੀ ਕਰ ਲਿਆ ਜਾਂਦਾ।
ਹਾਂਜੀ, ਬਿਲਕੁਲ ਜੀ।
ਤੇ ਮੈਂ ਡਾਕਟਰ ਸਾਹਿਬ ਦਾ ਨੰਬਰ ਦੇ ਰਿਹਾ, ਮੈਂ ਫਿਰ ਕਹਿ ਦਿਆਂ, ਵੈਸੇ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਬਹੁਤ ਬਹੁਤ ਉਸ ਤਰ੍ਹਾਂ ਦੇ ਲੋਕ ਹੁੰਦੇ ਆ ਵੀ ਜਿਨ੍ਹਾਂ ਲਈ ਸਹੁੰ ਖਾਣ ਦੀ ਲੋੜ ਨਹੀਂ ਹੁੰਦੀ, ਜਿਨ੍ਹਾਂ ਦੀ ਸਹੁੰ ਲੋਕ ਖਾਂਦੇ ਹੁੰਦੇ ਆ। ਤਾਂ ਡਾਕਟਰ ਹਰੀ ਸਿੰਘ ਇੱਕ ਇੰਨਾ ਵੱਡਾ ਨਾਂ ਜਗਰਾਉਂ ਦੇ ਏਰੀਏ ਦੇ, ਤਕਰੀਬਨ ਤਕਰੀਬਨ ਇਹਨਾਂ ਦੀ ਸਾਰੀ ਜ਼ਿੰਦਗੀ ਇੱਥੇ ਹੀ ਸਰਵਿਸ ਰਹੀ ਆ, ਸਾਲ ਦੋ ਸਾਲ ਪਰੇ ਉਰੇ ਕਿਤੇ ਲਾਏ ਹੋਣ ਤਾਂ ਕਹਿਣਾ ਕੀ ਆ। ਤੇ ਉਹਨਾਂ ਦੀ ਜ਼ਿੰਦਗੀ, ਡਾਕਟਰ ਪ੍ਰਭਜੋਤ ਹੋਣਾ ਦੀ ਜ਼ਿੰਦਗੀ ਤਕਰੀਬਨ ਮਤਲਬ ਇੱਥੇ ਹੀ ਇਹ ਇਹ ਲੋਕਾਂ ਦੀ ਸੇਵਾ ਦੇ ਵਿੱਚ ਹੀ ਵਿਚਰੀ ਆ। ਜੇ ਕੋਈ ਵੀ ਪੇਸ਼ੈਂਟ ਹੈਗਾ ਜਿਹਨੂੰ ਲੱਗਦਾ ਕਿ ਮੇ ਉਹਨਾਂ ਦੀ ਪ੍ਰੋਬਲਮ ਦਾ ਹੱਲ ਆ ਜਾਂ ਪ੍ਰਮਾਤਮਾ ਉਹਨਾਂ ਦੀ ਅਰਦਾਸ ਇੱਥੋਂ ਸੁਣ ਸਕਦਾ, ਤਾਂ ਤੁਸੀਂ ਡਾਕਟਰ ਸਾਹਿਬ ਦਾ ਨੰਬਰ ਆ ਜਿਹੜਾ ਉਹ ਰਿਸੈਪਸ਼ਨ ਦਾ ਡਾਇਲ ਕਰ ਲਿਓ, ਪੁੱਛ ਲਿਓ। ਜਦੋਂ ਡਾਕਟਰ ਸਾਹਿਬ ਹੋਏ ਤੁਹਾਨੂੰ ਮਿਲਣਗੇ, ਤੁਹਾਨੂੰ ਪਤਾ ਲੱਗੂਗਾ ਕਿ ਤੁਹਾਡੇ ਪਰਿਵਾਰ ਦਾ ਕੋਈ ਵਿਛੜਿਆ ਤੁਹਾਨੂੰ ਮਿਲਿਆ। ਜਿਉਂਦੇ ਰਹੋ।
ਸਤਿ ਸ਼੍ਰੀ ਅਕਾਲ।